ਗੁਰਦੁਆਰਾ ਸਾਹਿਬ ਗੁਰੂ ਨਾਨਕ ਦਰਬਾਰ ਪਿੰਡ ਬੁਲਾਰਾ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ।
ਹੈ ਗੁਰੂ ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਬੁਲਾਰੇ ਵਿਖੇ ਗੁਰੂ ਨਾਨਕ ਦਰਬਾਰ ਵਿਖੇ 3 ਦਿਨਾਂ ਤੋਂ ਅਖੰਡ ਪਾਠ ਸਾਹਿਬ ਪ੍ਰਕਾਸ਼ ਸੀਗਾ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਮੱਦੇਨਜ਼ਰ ਰੱਖਦੇ ਹੋਏ ਪਾਠ ਰਖਾਇਆ ਗਿਆ ਸੀਗਾ ਜੀ। ਅੱਜ ਭੋਗ ਪਾਏ ਗਏ ਨੇ, ਕੀਰਤਨ ਕੀਤਾ ਗਿਆ ਜੀ। ਸਾਡਾ ਮੇਨ ਮੋਟਿਵ ਇਹ ਆ ਕਿ ਬੱਚੇ ਗੁਰਸਿੱਖੀ ਨਾਲ ਜੁੜੇ ਰਹਿਣ, ਨਸ਼ਿਆਂ ਤੋਂ ਦੂਰ ਰਹਿਣ, ਖੇਡਾਂ ਵੱਲ ਪ੍ਰੇਰਿਤ ਹੋਣ। ਅਸੀਂ ਸਾਰੇ ਬੱਚਿਆਂ ਨੂੰ ਸਪੋਰਟ ਕਰਦੇ ਹਾਂ। ਗੁਰਮਤਿ ਪ੍ਰਚਾਰ ਦੀਆਂ ਕਲਾਸਾਂ ਵੀ ਲਵਾਉਂਦੀ ਹੈ ਕਮੇਟੀ ਜੀ। ਹਰ ਇੱਕ ਸਹੂਲਤ ਦਿੱਤੀ ਜਾਂਦੀ ਆ। ਕਈ ਵਾਰੀ ਹੁੰਦਾ ਬੱਚਿਆਂ ਨੂੰ ਵੀ ਸਾਨੂੰ ਹੋਰ ਧਰਮਾਂ ਵੱਲ ਕਿਉਂ ਪ੍ਰੇਰਿਤ ਹੁੰਦੇ, ਲਾਲਚ ਦੇ ਦੇ ਕੇ ਲੋਕ ਪ੍ਰੇਰਿਤ ਕੀਤੇ ਜਾਂਦੇ ਹਨ। ਅਸੀਂ ਹਰ ਇੱਕ ਤਰ੍ਹਾਂ ਆਰਥਿਕ ਪੱਖੋਂ ਵੀ, ਸਮਾਜਿਕ ਪੱਖੋਂ ਵੀ, ਹਰੇਕ ਪੱਖੋਂ ਸਾਡੀ ਕਮੇਟੀ ਹਰੇਕ ਬੱਚੇ ਦੇ, ਹਰੇਕ ਸਿੰਘ ਦੇ, ਹਰੇਕ ਬੰਦੇ ਦੇ ਨਾਲ ਖੜ੍ਹਦੀ ਆ। ਮੇਨ ਉਦੇਸ਼ ਤਾਂ ਇਹੀ ਆ, ਗੁਰੂ ਮਹਾਰਾਜ ਨੇ ਆਪਣੇ ਲਈ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਕੀਤੀਆਂ ਨੇ। ਆਪਾਂ ਸਾਰੇ ਜਾਣੇ ਸਿੰਘ ਸਜੀਏ, ਅੰਮ੍ਰਿਤ ਛਕੀਏ, ਨਸ਼ਿਆਂ ਤੋਂ ਦੂਰ ਰਹੀਏ। ਸਭ ਤੋਂ ਵੱਡੀ ਆਪਾਂ ਨੂੰ ਇਹੀ ਦੇਖ ਲੈਣਾ ਚਾਹੀਦਾ, ਛੋਟੇ ਛੋਟੇ ਬੱਚੇ 7 ਤੇ 9 ਸਾਲ ਦੇ ਨੀਹਾਂ 'ਚ ਚਿਣੇ ਗਏ, ਜਿਨ੍ਹਾਂ ਕਰਕੇ ਆਪਾਂ ਅੱਜ ਆਪਣੀਆਂ ਸਰਦਾਰੀਆਂ ਕਾਇਮ ਨੇ, ਪੱਗਾਂ ਕਾਇਮ ਨੇ, ਦਾੜ੍ਹੀਆਂ ਕਾਇਮ ਨੇ, ਤੇ ਸਾਰੀ ਉਹਨਾਂ ਦੀ ਦੇਣ ਆ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਬੁਲਾਰਾ ਤੋਂ ਗੁਰੂ ਨਾਨਕ ਦਰਬਾਰ ਦੇ ਵਿੱਚ ਖੜ੍ਹਿਆ ਜੀ। ਮਹਾਰਾਜ ਦੇ 3 ਦਿਨ ਤੋਂ ਅਖੰਡ ਪਾਠ ਸਾਹਿਬ ਆਰੰਭ ਸੀਗੇ। ਅੱਜ ਅਖੰਡ ਪਾਠਾਂ ਦੇ ਭੋਗ ਪਏ ਨੇ, ਕੀਰਤਨ ਹੋਇਆ, ਅਰਦਾਸ ਉਪਰੰਤ ਗੁਰੂ ਦੇ ਲੰਗਰ ਤੁਰਤ ਵਰਤ ਰਹੇ ਨੇ ਜੀ। ਸਾਡਾ ਤਾਂ ਸਿੱਖ ਸੰਗਤ ਨੂੰ ਇਹੀ ਸੰਦੇਸ਼ ਹੈ, ਸਿੰਘ ਸਜੋ, ਬਾਣੀ ਨਾਲ ਤੇ ਬਾਣੇ ਨਾਲ ਜੁੜੋ। ਪਹਿਲਾਂ ਸਾਰੀ ਸੰਗਤ ਨੂੰ ਇਹੀ ਬੇਨਤੀ ਰੱਖਦੇ ਹਾਂ ਵੀ ਗੁਰੂ ਘਰਾਂ ਦੇ ਨਾਲ ਜੁੜੋ, ਮਨੁੱਖਤਾ ਦੀ ਸੇਵਾ ਕਰਨ ਧਿਆਨ ਦਿਓ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ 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 Waheguru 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 Waheguru.